ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਵੀਰ ਆਪਣੇ ਨਾਲ ਨਵੇਂ ਜੁੜ ਰਹੇ ਆ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪੇਜ ਫੋਲੋ ਨਹੀਂ ਕੀਤਾ, ਉਹਨੂੰ ਫੋਲੋ ਕਰ ਲਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਜੋ ਅੱਜ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਬਹੁਤ ਹੀ ਅਹਿਮ ਵੀਡੀਓ ਆ ਉਹਨਾਂ ਕਿਸਾਨ ਵੀਰਾਂ ਲਈ ਜੋ ਕਿਸਾਨ ਭਰਾ ਅੱਕ ਕੇ ਪਸ਼ੂ ਕੱਟਿਆਂ ਨੂੰ ਵੇਚੀ ਜਾਂਦੇ ਆ ਜਾਂ ਗਾਈਆਂ ਛੱਡੀ ਜਾ ਰਹੇ ਆ। ਅੱਜ ਦੀ ਸਕਰੀਨ ਵੀਡੀਓ ਦੇ ਵਿੱਚ ਤੁਹਾਨੂੰ ਸਕਰੀਨ ਤੇ ਜੋ ਮਗਰ ਝੋਟੀ ਦਿਸ ਰਹੀ ਆ, ਇਹ ਝੋਟੀ ਦੀ ਡਿਟੇਲ ਤੁਹਾਨੂੰ ਬਾਈ ਤੋਂ ਪੁਛਾਉਣੇ ਆ। ਇਹ ਕਾਫੀ ਟਾਈਮ ਦੀ ਰਿਪੀਟਰ ਸੀ। ਅੱਜ ਆਪਾਂ ਜੋ ਵੀਡੀਓ ਬਣਾਉਣ ਲੱਗੇ ਆ, ਰਸੂਲਪੁਰ ਪਿੰਡ ਦੇ ਵਿੱਚ ਬਾਈ ਕੁਲਦੀਪ ਸਿੰਘ ਦੇ ਘਰੇ ਕੌਂਕਿਆਂ ਵਾਲੇ ਰਾਹ ਤੇ ਬਾਈ ਦੇ ਘਰੇ ਵੀਡੀਓ ਬਣਾਉਣ ਲੱਗੇ ਆ। ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਤੇ ਮੱਝ ਦੀ ਡਿਟੇਲ ਤੁਹਾਡੇ ਸਾਹਮਣੇ ਆਪਾਂ ਦੱਸਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਾਇਮ ਆ ਸਾਰੇ? ਠੀਕ ਹੈ ਜੀ?
ਹਾਂ
ਚਲੋ ਵਧੀਆ। ਹਾਂਜੀ ਬਾਈ ਜੀ, ਆਪਣੀ ਮੱਝ ਦੀ ਡਿਟੇਲ ਦੱਸਿਓ ਵੀ ਕਿੰਨੇ ਟਾਈਮ ਤੋਂ ਰਿਪੀਟਰ ਆ ਤੇ ਕਿੰਨੇ ਟਾਈਮ ਬਾਅਦ ਤੁਹਾਡਾ ਕਿੰਨਾ ਖਰਚਾ ਹੋ ਗਿਆ ਤੇ ਕਿਵੇਂ ਹੁਣ ਇਹ ਮੱਝ ਗੱਭਣ ਰਹੀ ਆਪਣੀ।
ਇਹਨੂੰ ਜੀ ਤਕਰੀਬਨ ਮਈ ਦੇ ਵਿੱਚ ਸੂਈ ਨੂੰ ਦੋ ਸਾਲ ਹੋ ਜਾਣੇ ਆ ਤੇ ਅਸੀਂ ਅੱਕ ਚੁੱਕੇ ਸੀਗੇ।
ਠੀਕ ਹੈ ਜੀ।
ਤਿੰਨ ਚਾਰ ਡਾਕਟਰਾਂ ਤੋਂ ਇਹਦਾ ਆਪਣਾ ਟਰੀਟਮੈਂਟ ਕਰਵਾਇਆ, ਪਰ ਇਹ ਕਨਸੀਵ ਨਹੀਂ ਹੋਈ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੇਰਾ YouTube ਰਾਹੀਂ ਡਾਕਟਰ ਅਮਰੀਕ ਸਿੰਘ ਧਾਲੀਵਾਲ ਨਾਲ ਸੰਪਰਕ ਹੋਇਆ। ਫਿਰ ਮੈਂ ਇਹਨਾਂ ਤੋਂ ਦਵਾਈ ਲਿਆ ਕੇ ਦਿੱਤੀ। ਉਸ ਤੋਂ ਬਾਅਦ ਅਸੀਂ ਸਾਹਨ ਤੋਂ ਕ੍ਰਾਸ ਕਰਵਾਈ।
ਹਾਂਜੀ
ਇਸ ਸਮੇਂ ਅੱਜ ਇਹ ਚੈੱਕ ਪਾਸ ਤਿੰਨ ਮਹੀਨੇ ਤੇ ਕੁਛ ਦਿਨ ਉੱਪਰ ਹੋਈ ਹੈ।
ਹਾਂਜੀ
ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨਾਲ ਸੰਪਰਕ ਕਰਨ, ਜੋ ਜਿਸ ਤਰ੍ਹਾਂ ਇਹ ਟਰੀਟਮੈਂਟ ਦੱਸਦੇ ਆ ਉਸ ਤਰ੍ਹਾਂ ਕਰਨ, ਤਾਂ ਕਿ ਸਾਰੇ ਹੀ ਦੁੱਧ ਉਤਪਾਦਕ ਵੀਰ ਆਪਣਾ ਲਾਭ ਉਠਾ ਸਕਣ।
ਹਾਂਜੀ, ਬਿਲਕੁਲ ਜੀ। ਇਹ ਚੀਜ਼ 'ਚ ਬਾਈ ਜੇ ਆਪਾਂ ਪਸ਼ੂਆਂ ਦੀ ਗੌਰ ਕਰਾਂਗੇ, ਚੰਗਾ ਟ੍ਰੀਟਮੈਂਟ ਕਰਾਵਾਂਗੇ, ਵਧੀਆ ਮੈਡੀਸਨ ਦੇਵਾਂਗੇ ਤੇ ਪਸ਼ੂ ਆਪਣੇ ਕੱਟਿਆਂ ਤੋਂ ਬਚ ਜਾਣਗੇ। ਹੁਣ ਆਪਾਂ ਆਮ ਕਹਿ ਰਹੇ ਹਾਂ ਪਸ਼ੂ ਮਹਿੰਗੇ ਹੋ ਗਏ।
ਹਾਂਜੀ ਹਾਂਜੀ ਹਾਂਜੀ
ਮਹਿੰਗੇ ਹੋਣ ਦਾ ਕਾਰਨ ਕੀ ਆ? ਝੋਟੀਆਂ ਤਾਂ ਪੈਦਾ ਹੋ ਨਹੀਂ ਰਹੀਆਂ, ਜਿਹੜੀਆਂ ਝੋਟੀਆਂ ਕੱਟਿਆਂ ਨੂੰ ਵੇਚੀ ਜਾਂਦੇ ਆ, ਪਸ਼ੂ ਘਟੀ ਜਾਂਦੇ ਆ, ਰੇਟ ਆਟੋਮੈਟਿਕ ਵਧਣਾ ਹੈ।
ਹਾਂਜੀ ਹਾਂਜੀ ਹਾਂਜੀ।
ਬਾਪੂ ਜੀ, ਤੁਹਾਡਾ ਅੱਜ ਮਨ ਖੁਸ਼ ਆ ਪੂਰਾ?
ਹਾਂ ਜੀ, ਖੁਸ਼ ਹਾਂ।
ਤੁਸੀਂ ਅੱਜ ਕੀ ਕਹਿਣਾ ਚਾਹੋਗੇ ਹੁਣ?
ਅੱਜ ਅਸੀਂ ਬਈ ਵੱਧ ਤੋਂ ਵੱਧ ਵਧਾਈਆਂ ਦੇਈਏ।
ਹਾਂਜੀ
ਹਾਂ, ਇਹਨਾਂ ਦੀ ਸੇਵਾ ਵੀ ਜਿੰਨੀ ਅਸੀਂ ਕਰ ਸਕੀਏ ਉਨੀ ਕਰੀਏ।
ਹਾਂਜੀ, ਬਿਲਕੁਲ ਜੀ, ਸਹੀ
ਬਾਕੀ ਜੀ ਖੁਸ਼ੀ ਦੀ ਗੱਲ ਆ ਵੀ ਇੱਕ ਪਲ ਦੀ ਖੁਸ਼ੀ ਕਈ ਸਾਲਾਂ ਦੇ ਗਮ ਭੁਲਾ ਆਉਂਦੀ ਹੈ।
ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ, ਅੱਜ ਯਾਨੀ ਦੋ ਤਿੰਨ ਸਾਲ ਦਾ ਜਿਹੜਾ ਵੀ ਜੋ ਕੋਈ ਇਹਨੇ ਵੀ ਦੁੱਖ ਭੋਗਿਆ ਤੇ ਸਾਡਾ ਵੀ ਮਨ ਜਿਵੇਂ ਖਰਾਬ ਸੀ।
ਕਿੰਨਾ ਕੁ ਖਰਚਾ ਪਹਿਲਾਂ ਹੋ ਚੁੱਕਿਆ ਜੀ?
ਅਸੀਂ ਜੀ ਤਕਰੀਬਨ ਹੁਣ ਤੱਕ ਦਸ ਹਜ਼ਾਰ ਰੁਪਈਆ ਮੈਂ ਤੇ ਲਾਤਾ, ਪਰ ਮੇਰਾ ਵੀ ਇਹ ਜਿੱਦ ਫੜੀ ਸੀਗੀ ਵੀ ਮੈਂ ਕੱਟਿਆਂ ਨੂੰ ਵੇਚਣੀ ਨਹੀਂ, ਤੇ ਭਗਵਾਨ ਕਿਰਪਾ ਕਰਨ ਤੇ ਅੱਜ ਪ੍ਰਮਾਤਮਾ ਨੇ ਸਾਡੀ ਸੁਣ ਲਈ, ਇਹਦੇ ਵੀ ਕਰਮ ਖੁੱਲ ਗਏ।
ਵਧੀਆ ਕੀਤਾ ਜੀ, ਬਿਲਕੁਲ ਜੀ।
ਹਾਂਜੀ, ਤੇ ਬਾਕੀ ਡਾਕਟਰ ਸਾਹਿਬ ਵੀ ਚ- ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਹਨਾਂ ਦਾ ਕਾਰੋਬਾਰ ਵਧੇ ਬਾਕੀ ਜਿਹੜਾ ਜੀ ਇਹ ਵੈਟਰਨਰੀ ਕਿੱਤਾ ਵਾ, ਇਹ ਪਸ਼ੂ ਸੇਵਾ ਰੁਜ਼ਗਾਰ ਹੈ।
ਗੁਰੂ ਸਾਹਿਬ ਜੀ, ਗੁਰੂ ਬਿਲਕੁਲ ਜੀ,
ਹਾਂਜੀ, ਇਹ ਪਸ਼ੂਆਂ ਦੀ ਸੇਵਾ ਹੀ ਕਰ ਰਹੇ ਆ ਔਰ ਡਾਕਟਰ ਸਾਹਿਬ ਨੂੰ ਵੀ ਰੁਜ਼ਗਾਰ ਮਿਲ ਰਿਹਾ ਇਸ ਚੀਜ਼ ਨਾਲ।
ਬਿਲਕੁਲ ਜੀ।
ਹਾਂਜੀ
ਇਹ ਬਈ ਸੱਚੇ ਮਨ ਨਾਲ ਆਪਾਂ ਸ਼ਰਧਾ ਨਾਲ ਕੰਮ ਕਰਦੇ ਹਾਂ, ਗੁਰੂ ਸਾਹਿਬ ਕਿਰਪਾ ਕਰਦੇ ਆ।
ਹਾਂਜੀ ਹਾਂ
ਜੇ ਆਪਾਂ ਬੇਈਮਾਨੀ ਕਰਾਂਗੇ ਚਿੱਤ 'ਚ ਪਹਿਲਾਂ ਹੀ, ਫਿਰ ਉਹ ਜਿਹਾ ਫਲ ਮਿਲੀ ਜਾਊਗਾ।
ਹਾਂ ਹਾਂਜੀ ਹਾਂਜੀ ਹਾਂਜੀ
ਗੁਰੂ ਸਾਹਿਬ ਦੀ ਬਹੁਤ ਕਿਰਪਾ ਤੇ ਤੁਹਾਡੇ ਸਾਹਮਣੇ ਰਿਜ਼ਲਟ ਤੁਹਾਨੂੰ ਮਿਲਿਆ।
ਹਾਂਜੀ
ਬਹੁਤ ਪਸ਼ੂ ਜਿਹੜੀਆਂ ਝੋਟੀਆਂ ਕੱਟਿਆਂ ਤੋਂ ਬਚਾਈਆਂ ਜਾਂ ਅਵਾਰਾ ਪਸ਼ੂ ਜਿਹੜੇ ਗੱਭਣ ਨਹੀਂ ਰਹਿੰਦੇ ਫੜ ਛੱਡੇ ਹੋਏ ਸੀਗੇ, ਉਹ ਗੱਭਣ ਕੀਤੇ ਆ। ਹੁਣ ਅੱਜ ਇੱਕ ਪਿੰਡ ਦੇ ਵਿੱਚ ਤੁਹਾਡੇ ਰਸੂਲਪੁਰੀ, ਆਪਾਂ ਵੀਡੀਓ ਬਾਅਦ ਚ ਬੰਦੇ ਦਾ ਨਾਂ ਲਵਾਂਗੇ, ਬੰਦੇ ਨੇ ਅਵਾਰਾ ਗਾਂ ਫੜੀ ਅੱਜ ਆਪਣੇ ਤੋਂ ਚੈੱਕ ਕਰਾ ਕੇ, ਉਹ ਗਾਂ ਫੜੀ ਅੱਜ ਤੇ ਉਹਦਾ ਟ੍ਰੀਟਮੈਂਟ ਆਪਾਂ ਸ਼ੁਰੂ ਕਰਤਾ।
ਹਾਂਜੀ
ਜਿੱਦੇ ਉਹ ਗੱਭਣ ਚੈੱਕ ਹੋ ਗਈ, ਉਹਦੇ ਦੀ ਵੀਡੀਓ ਪਾਵਾਂਗੇ ਆਪਾਂ। ਤੁਹਾਡੇ ਪਿੰਡ ਦੀ ਬੰਦੇ ਨੇ ਅਵਾਰਾ ਗਾਂ ਫੜੀ ਹੈ।
ਠੀਕ ਹੈ।
ਹਾਂਜੀ, ਅੱਜ ਤੁਹਾਡਾ ਮਨ ਪੂਰਾ ਬਾਗੋ ਬਾਗ, ਅੱਜ
ਹਾਂਜੀ ਹਾਂਜੀ
ਹਾਂ ਜੀ, ਪੂਰਾ ਖੁਸ਼ ਖੁਸ਼।
ਦਾ ਪਾਰਟੀ ਦਾ ਹੱਕ ਬਣਦਾ ਫਿਰ ਜੀ।
ਹਾਂਜੀ।
ਹਾਂਜੀ ਕਿਸਾਨ ਭਰਾਵੋ, ਇਹ ਮੱਝ ਤੁਹਾਡੇ ਸਾਹਮਣੇ ਆ। ਬਾਈ ਕੱਟਿਆਂ ਨੂੰ ਵੇਚਣ ਤੋਂ ਮਾਲਾ ਪਿੱਛੇ ਹਟਿਆ ਸੀ, ਉਹ ਵੇਚਣੀ ਨਹੀਂ। ਬਾਈ ਦਾ ਦਿਲ ਟੁੱਟਿਆ ਵਾ ਸੀ ਪੂਰਾ, ਕਿਉਂਕਿ ਗੱਭਣ ਨਹੀਂ ਰਹਿ ਰਹੀ ਸੀ। ਬਾਈ ਦਾ ਮਨ ਨਹੀਂ ਕਰਦਾ ਸੀ ਕੱਟਿਆਂ ਨੂੰ ਵੇਚਣ ਨੂੰ।
ਮੱਝ ਸੀਲ ਬਹੁਤ ਆ ਜੀ, ਮੱਝ ਹੁਣ ਵੀ ਦੁੱਧ ਦੇ ਰਹੀ ਆ ਹਜੇ।
ਹਾਂਜੀ ਹਾਂਜੀ
ਹੁਣ ਤੀਜੇ ਦਿਨ ਚੌਥੇ ਦਿਨ ਮਿਲਦੀ ਆ, ਹੁਣ ਦੁੱਧ ਵੀ ਜਾਣੀ ਇਹ ਘੱਟ ਦੁੱਧ ਘੱਟ ਗਈ, ਦੋ ਸਾਲ ਤੋਂ ਦੁੱਧ ਦੇ ਰਹੀ ਆ, ਹਜੇ ਵੀ ਝੋਟੀ ਇਹਨੂੰ ਚੁੰਘ ਰਹੀ ਆ।
ਬਾਈ ਜੀ ਦੇ ਦੱਸਣ ਦੇ ਮੁਤਾਬਕ ਅੱਜ ਤੁਹਾਨੂੰ ਦਿਖਾਉਣੇ ਇੱਧਰ ਉਹ ਝੋਟੀ, ਬਾਈ ਜੀ ਕਹਿੰਦੇ ਇਹਨੂੰ ਚੁੰਗ ਰਹੀ ਆ ਅਜੇ ਵੀ, ਇਹ ਦੁੱਧ ਇਸ ਟਾਈਮ ਵੀ ਦੇ ਰਹੀ ਆ, ਪਰ ਮਿਲਦੀ ਦੂਜੇ ਡੰਗ ਤੀਜੇ ਡੰਗ।
ਹਾਂਜੀ,
ਆਹ ਝੋਟੀ ਨੂੰ ਹਜੇ ਵੀ ਚੁੰਗ ਰਹੀ ਆ।
ਦਿਖਾ ਦੇ ਇੱਧਰ ਨੂੰ।
ਇਸੇ ਝੋਟੀ ਦੇ ਮੱਝ ਮਿਲਦੀ ਆ ਇਹ। ਤੁਸੀਂ ਆਪ ਹੀ ਹਿਸਾਬ ਲਾ ਲਓ, ਅੰਦਾਜ਼ਾ ਲਾ ਲਓ ਵੀ ਝੋਟੀ ਕਿੰਨੀ ਉਮਰ ਦੀ ਹੋ ਗਈ ਤੇ ਮੱਝ ਨੂੰ ਕਿੰਨਾ ਟਾਈਮ ਹੋ ਗਿਆ ਹੋਣਾ ਸੂਈ ਨੂੰ। ਫਿਰ ਯਾਰ ਭਰਾ ਕਹਿ ਦਿੰਦੇ ਆ ਵੀ ਵੈਸੇ ਹੀ ਕਹੀ ਜਾਂਦੇ ਆ, ਆਹ ਝੋਟੀ ਚੁੰਘਦੀ ਆ। ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕਿੰਨਾ ਟਾਈਮ ਹੋ ਗਿਆ ਹੋਣਾ ਸੂਈ ਨੂੰ। ਠੀਕ ਹੈ ਭਰਾਵੋ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਵੀਰ ਭਰਾ ਦਾ ਜਿਹਦਾ ਪਸ਼ੂ ਗੱਭਣ ਨਹੀਂ ਰਹਿੰਦਾ, ਬੰਦਾ ਪੂਰਾ ਅੱਕਿਆ ਵਾ, ਉਹ ਵੇਚੇ ਨਾ ਭਰਾਵੋ ਕੱਟਿਆਂ ਵਾਲਿਆਂ ਨੂੰ ਜਾਂ ਗਾਂ ਛੱਡੋ ਨਾ, ਆਪਣੀ ਦਵਾਈ ਦਿਓ। ਦਵਾਈ ਦੇਣ ਤੋਂ ਬਾਅਦ ਚ ਤੁਹਾਨੂੰ ਯਕੀਨ ਦਿਵਾਉਂਦੇ ਆ, ਗੁਰੂ ਸਾਹਿਬ ਬੜੀ ਮਿਹਰ ਕਰਦੇ ਆ, ਸੌ ਚੋਂ ਸੌ ਪਰਸੈਂਟ ਪਸ਼ੂ ਗੱਭਣ ਰਹਿੰਦੇ ਆ। ਹਾਂ, ਅਦਰਵਾਈਜ਼ ਜੇ ਕੋਈ ਪਸ਼ੂ ਰਿਪੀਟ ਵੀ ਕਰਦਾ ਮੈਡੀਸਨ ਦੇਣ ਤੋਂ ਬਾਅਦ ਚ ਪਹਿਲੀ ਏ ਆਈ ਤੇ, ਉਹ ਦੂਜੀ ਏ ਆਈ ਤੇ ਕਨਸੀਵ ਕਰੂਗਾ। ਕਨਸੀਵ ਹੋਣ ਦੀ ਫੁੱਲ ਗਰੰਟੀ ਆ, ਕਨਸੀਵ ਪੱਕਾ ਕਰੂਗਾ। ਜੇ ਫਿਰ ਵੀ ਕੋਈ ਨਿੱਕੀ ਹੁੰਦੀ ਆ, ਆਪਾਂ ਕਿਸਾਨ ਭਰਾਵਾਂ ਦੇ ਨਾਲ ਖੜਾਂਗੇ। ਇਹ ਕਿੱਤਾ ਛੱਡੋ ਨਾ, ਕਿੱਤੇ ਦੇ ਨਾਲ ਵੱਧ ਤੋਂ ਵੱਧ ਜੁੜੋ। ਇਹ ਕਿੱਤੇ ਨਾਲ ਜੁੜ ਕੇ ਵੱਧ ਤੋਂ ਵੱਧ ਆਪਾਂ ਨਫਾ ਮੁਨਾਫਾ ਲੈ ਸਕੀਏ। ਹੁਣ ਮੇਲੇ ਵੀ ਲੱਗਦੇ ਆ, ਚੰਗੇ ਪਸ਼ੂ ਪੈਦਾ ਕਰਾਂਗੇ, ਚੰਗੇ ਬੱਚੇ ਪੈਦਾ ਕਰਾਂਗੇ ਤਾਂ ਆਪਾਂ ਨੂੰ ਵਧੀਆ ਮੁਨਾਫਾ ਆਊਗਾ, ਚੰਗੀਆਂ ਦੁੱਧ ਵਾਲੀਆਂ ਮੱਝਾਂ ਪੈਦਾ ਕਰਾਂਗੇ। ਇਹ ਕਿੱਤੇ ਨਾਲ ਜੁੜੋ ਵੱਧ ਤੋਂ ਵੱਧ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।